Patiala ਕਰਨਲ ਕੁੱਟਮਾਰ ਮਾਮਲਾ ਲਗਾਤਾਰ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਤੇ ਹੁਣ ਫਿਰ ਤੋਂ ਲਗਾਤਾਰ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ Bhagwant Mann ਨੂੰ ਅਪੀਲ ਕਰ ਰਹੀਆਂ ਨੇ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਦੇ ਜਿਹੜੇ ਉਹ ਮੁਲਾਜ਼ਮ ਸੀ ਬਾਰਾਂ, ਉਹਨਾਂ ਦੇ ਖਿਲਾਫ ਤਗੜੀ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਬਾਕੀ ਹੋਰ ਪੁਲਿਸ ਮੁਲਾਜ਼ਮ ਨੇ ਤਾਂ ਉਹਨਾਂ ਦੇ ਵਿੱਚ ਇੱਕ ਮਿਸਾਲ ਬਣ ਸਕੇ, ਜੇਕਰ ਤੁਸੀਂ ਖੁਦ ਆਪਣੇ ਲਾਅ ਨੂੰ ਤੋੜਦੇ ਹੋ ਤਾਂ ਤੁਹਾਡੇ ਨਾਲ ਕੀ ਕੁਝ ਹੋ ਸਕਦਾ ਹੈ। ਤੇ ਹੁਣ ਦੇਸ਼ ਦੀ Indian ex service man movement ਵੱਲੋਂ Bhagwant Mann ਹੋਰਾਂ ਨੂੰ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਵਿੱਚ ਵੱਧ ਰਹੇ ਪੰਜਾਬ ਪੁਲਿਸ ਵੱਲੋਂ ਫੌਜੀਆਂ ਦੇ ਅਤਿਆਚਾਰ ਦੀ ਗੱਲ ਚੁੱਕੀ ਹੈ ਤੇ ਪੰਜਾਬ ਦੇ ਦੋ ਵੱਡੇ ਕੇਸਾਂ ਦੀ ਗੱਲ ਕੀਤੀ ਹੈ, ਜਿਸ ਦੇ ਵਿੱਚ ਪਟਿਆਲਾ ਦੇ ਵਿੱਚ ਕਰਨਲ ਕੁੱਟਮਾਰ ਮਾਮਲਾ ਤੇ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਏ ਫੌਜੀ ਦੇ ਐਕਸ ਸਰਵਿਸਮੈਨ ਦੇ ਬੇਟੇ ਦੇ ਨਾਲ ਕੁੱਟਮਾਰ ਮਾਮਲੇ ਨੂੰ ਹਾਈਲਾਈਟ ਕੀਤਾ ਗਿਆ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਇੰਡੀਅਨ ਐਕਸ ਸਰਵਿਸਮੈਨ ਮੂਵਮੈਂਟ ਦੀ ਚਿੱਠੀ ਦੀ ਤਸਵੀਰ ਤੁਸੀਂ ਵੇਖ ਰਹੇ ਹੋ, ਜਿਸ ਦੇ ਵਿੱਚ ਉਹਨਾਂ ਵੱਲੋਂ ਲਿਖਿਆ ਗਿਆ Bhagwant Mann ਹੋਰਾਂ ਨੂੰ ਕਿ ill treatment and mistreatment by Punjab Police on military personnel and their families are increase, ਯਾਨੀ ਕਿ ਜਿਹੜੇ ਪੰਜਾਬ ਦੇ ਵਿੱਚ ਐਕਸ ਸਰਵਿਸਮੈਨ ਰਹਿੰਦੇ ਨੇ ਜਾਂ ਫਿਰ ਆਰਮੀ ਮੈਨ ਰਹਿੰਦੇ ਨੇ, ਜੋ ਸਰਵਿੰਗ ਨੇ, ਜੋ ਹੁਣੇ ਤੱਕ ਜੌਬ ਕਰ ਰਹੇ ਨੇ ਜਾਂ ਕਿ ਦੇਸ਼ ਦੀ ਸੇਵਾ ਕਰ ਰਹੇ ਨੇ, ਉਹਨਾਂ ਦੀਆਂ ਫੈਮਿਲੀਜ਼ ਦੇ ਨਾਲ ਲਗਾਤਾਰ ਪੰਜਾਬ ਪੁਲਿਸ ਦਾ ਜਿਹੜਾ ਵਤੀਰਾ ਹੈ, ਜਿਹੜਾ ਖਰਾਬ ਵਤੀਰਾ ਦੇ ਕੇਸ ਨੇ, ਉਹ ਲਗਾਤਾਰ ਵੱਧਦੇ ਜਾ ਰਹੇ ਨੇ। These are sheer cold crimes being committed by Punjab Police, whose duty is to maintain law and order and not to commit crimes themselves against soldier and or who protect integrity and sovereignty of country। ਯਾਨੀ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਪੰਜਾਬ ਪੁਲਿਸ ਦੀ ਡਿਊਟੀ ਦਾ ਜਿਹੜੀ ਪੰਜਾਬ ਪੁਲਿਸ ਦੀ ਡਿਊਟੀ ਹੈ ਮੇਨਟੇਨ ਕਰਨਾ ਪੰਜਾਬ ਦੇ ਲਾਅ ਐਂਡ ਆਰਡਰ ਨੂੰ, ਉਹੀ ਲੋਕ ਹੁਣ ਪੰਜਾਬ ਦੇ ਜਿਹੜੇ ਸੋਲਜਰ ਨੇ, ਜੋ ਦੇਸ਼ ਨੂੰ ਬਚਾ ਰਹੇ ਨੇ, ਉਹਨਾਂ ਦੇ ਨਾਲ ਖਤਰਨਾਕ ਤੋਂ ਖਤਰਨਾਕ ਵਤੀਰੇ ਅਪਣਾ ਰਹੇ ਨੇ। ਉਹਨਾਂ ਦਾ ਮਤਲਬ ਕਹਿਣ ਦਾ ਹੈ ਕਿ ਪੰਜਾਬ ਦੇ ਵਿੱਚ ਹਾਲਾਤ ਜਿਹੜੇ ਨੇ ਫੌਜੀ ਤੇ ਐਕਸ ਸਰਵਿਸਮੈਨ ਦੇ ਪਰਿਵਾਰਾਂ ਦੇ ਨਾਲ ਮਾੜੇ ਹੁੰਦੇ ਜਾ ਰਹੇ ਨੇ। ਉਸ ਤੋਂ ਬਾਅਦ ਉਹਨਾਂ ਨੇ ਦੋ ਕੇਸਾਂ ਦੀ ਗੱਲ ਕੀਤੀ ਹੈ, ਜਿਸ ਦੇ ਵਿੱਚ ਕਰਨਲ ਪੁਸ਼ਪਿੰਦਰ ਬਾਠ ਦੇ ਵਿੱਚ ਗੱਲ ਕੀਤੀ ਗਈ। ਉਹਨਾਂ ਕਹਿਣਾ ਹੈ ਕਿ a grievous assault by twelve Punjab Police personnel on Colonel Pushpinder Singh Bath, a serving officer, and his son on the night March ਤੇਰਾਂ ਤੋਂ ਚੌਦਾਂ। ਤੇ ਦੂਸਰੇ ਕੇਸ ਦੀ ਉਹਨਾਂ ਨੇ ਵੱਲੋਂ ਗੱਲ ਕੀਤੀ ਗਈ ਹੈ ਕਿ assault on the son of an ex serviceman on of Fatehgarh Sahib at Fatehgarh Sahib by Punjab Police। ਤੇ ਇਹ ਜਿਹੜੇ ਦੋ ਕੇਸ ਨੇ, ਇਹਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਸੋਲਜਰਸ ਦੇ ਨਾਲ ਬਹੁਤ ਹੀ ਮਾੜਾ ਵਤੀਰਾ ਪੰਜਾਬ ਪੁਲਿਸ ਵੱਲੋਂ ਕੀਤਾ ਗਿਆ ਤੇ ਇਹਨਾਂ ਦੇ ਨਾਲ ਜਿਹੜੀ ਗੱਲਬਾਤ ਹੈ ਜੋ ਕਿ ਪਬਲਿਕ ਡੀਲਿੰਗ ਇਹਨਾਂ ਨੂੰ ਸਿਖਾਈ ਜਾਵੇ। ਤੀਸਰੇ ਪੁਆਇੰਟ ਦੇ ਉੱਤੇ ਚਿੱਠੀ ਦੇ ਵਿੱਚ ਲਿਖਿਆ ਗਿਆ ਹੈ ਕਿ S I T has been constituted which will take it on course. There is an urgent need for instituting behavioral changes in the public dealing of Punjab police personnel। ਇੱਕ ਬੜੀ ਵੱਡੀ ਤੁਸੀਂ ਕਹਿ ਸਕਦੇ ਹੋ ਕਿ ਨਸੀਹਤ ਹੈ, ਬੜੀ ਵੱਡੀ ਗੱਲ ਹੈ ਤੇ ਨਾਲ ਹੀ ਇੱਕ ਸ਼ਰਮਸਾਰ ਕਰਨ ਵਾਲੀ ਵੀ ਗੱਲ ਹੈ ਕਿ ਲੋਕ ਪੰਜਾਬ ਪੁਲਿਸ ਨੂੰ ਇਹ ਕਹਿ ਰਹੇ ਨੇ ਕਿ ਤੁਹਾਨੂੰ ਆਮ ਲੋਕਾਂ ਦੇ ਨਾਲ ਵਤੀਰਾ ਕਿਵੇਂ ਰੱਖਣਾ ਹੈ ਉਹ ਸਿੱਖਣ ਦੀ ਲੋੜ ਹੈ। ਤੇ ਐਕਸ ਸਰਵਿਸਮੈਨ ਮੂਵਮੈਂਟ ਵੱਲੋਂ Bhagwant Mann ਹੋਰਾਂ ਨੂੰ ਇਹ ਚਿੱਠੀ ਲਿਖ ਕੇ ਮੰਗ ਕੀਤੀ ਗਈ ਹੈ ਕਿ ਪੰਜਾਬ ਪੁਲਿਸ ਦੇ ਜਿਹੜੇ ਅਫਸਰ ਜਾਂ ਮੁਲਾਜ਼ਮ ਨੇ ਉਹਨਾਂ ਨੂੰ ਸਿਖਾਇਆ ਜਾਵੇ ਕਿ ਪਬਲਿਕ ਡੀਲਿੰਗ ਹੁੰਦੀ ਕਿਵੇਂ ਹੈ। ਇੱਕ ਵੱਡਾ ਤੇ ਇੱਕ ਕਹਿ ਸਕਦੇ ਹੋ ਕਿ ਇੱਕ ਨਸੀਹਤ ਤੇ ਪੰਜਾਬ ਪੁਲਿਸ ਦੇ ਉਹਨਾਂ ਅਫਸਰਾਂ ਦੇ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਲੋਕ ਹੁਣ ਪੰਜਾਬ ਪੁਲਿਸ ਨੂੰ ਇਹ ਗੱਲਾਂ ਕਹਿਣੀਆਂ ਸ਼ੁਰੂ ਕਰ ਚੁੱਕੇ ਨੇ ਜੋ ਲੋਕਾਂ ਨੇ ਜੋ ਪੰਜਾਬ ਪੁਲਿਸ ਅੱਤਵਾਦ ਦੇ ਵੇਲੇ ਲੜ ਚੁੱਕੀ ਹੈ ਤੇ ਹੁਣ ਉਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਪਬਲਿਕ ਡੀਲਿੰਗ ਸਿਖਾਣੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਆ ਉਹ ਮੰਗੀਆਂ ਜਾ ਰਹੀਆਂ ਨੇ ਇੰਡੀਅਨ ਐਕਸ ਸਰਵਿਸਮੈਨ ਮੂਵਮੈਂਟ ਦੇ ਵਿੱਚ। ਤੇ ਉਸ ਤੋਂ ਬਾਅਦ ਉਹਨਾਂ ਨੇ ਦੋਨਾਂ ਕੇਸਿਸ ਨੂੰ ਹਾਈਲਾਈਟ ਕਰਦੇ ਹੋਏ Bhagwant Mann ਤੋਂ ਅਪੀਲ ਕੀਤੀ ਹੈ ਕਿ ਜਿਹੜੇ ਵੀ ਪੁਲਿਸ ਮੁਲਾਜ਼ਮ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ, ਬਾਰਾਂ ਪੁਲਿਸ ਮੁਲਾਜ਼ਮ ਕਰਨਲ ਪੁਸ਼ਪਿੰਦਰ ਬਾਠ ਤੇ ਉਹਨਾਂ ਦੇ ਬੇਟੇ ਦੀ ਜਿਨ੍ਹਾਂ ਨੇ ਕੁੱਟਮਾਰ ਕੀਤੀ ਸੀਗੀ, ਉਹਨਾਂ ਦੇ ਖਿਲਾਫ ਕੋਈ ਸਖਤ ਕਾਰਵਾਈ ਕੀਤੀ ਜਾਵੇ, ਜਿਸ ਦੇ ਨਾਲ ਜਿਹੜੇ ਬਾਕੀ ਪੁਲਿਸ ਮੁਲਾਜ਼ਮ ਨੇ ਉਹਨਾਂ ਨੂੰ ਜਿਹੜੀ ਹੈ ਸਿੱਖ ਮਿਲ ਸਕੇ ਕਿ ਇਸ ਤਰ੍ਹਾਂ ਅਸੀਂ ਨਹੀਂ ਕਰਨਾ। ਤੇ ਸਭ ਤੋਂ ਵੱਡੀ ਗੱਲ, ਪੰਜਾਬ ਪੁਲਿਸ ਦੀ ਡੀਲਿੰਗ ਦੇ ਉੱਤੇ ਸਵਾਲ ਚੁੱਕੇ ਜਾ ਰਹੇ ਨੇ ਕਿ ਪੰਜਾਬ ਪੁਲਿਸ ਦੀ ਡੀਲਿੰਗ ਦਾ ਜਿਹੜਾ ਵਤੀਰਾ ਹੈ ਉਸ ਨੂੰ ਸਹੀ ਕੀਤਾ ਜਾਵੇ। ਸੋ ਲਗਾਤਾਰ ਕਰਨਲ ਪੁਸ਼ਪਿੰਦਰ ਕੇਸ ਦਾ ਮਾਮਲਾ ਸੁਰਖੀਆਂ ਦੇ ਵਿੱਚ ਹੀ ਰਹਿ ਰਿਹਾ ਹੈ ਤੇ ਲਗਾਤਾਰ ਹਰ ਜਥੇਬੰਦੀ ਜਾਂ ਪੰਜਾਬ ਦੇ ਲੋਕ ਵੀ ਇਸ ਦੇ ਉੱਤੇ ਵੱਡੀ ਕਾਰਵਾਈ ਦੀ ਮੰਗ ਕਰ ਰਹੇ ਸੀਗੇ। ਇਸ ਤੋਂ ਪਹਿਲਾਂ ਜੇ ਦੱਸ ਦਈਏ ਕਿ ਕਰਨਲ ਪੁਸ਼ਪਿੰਦਰ ਬਾਠ ਹੋਰਾਂ ਦੇ ਵਾਈਫ ਨੇ ਮੁਲਾਕਾਤ ਕੀਤੀ ਸੀ Bhagwant Mann ਹੋਰਾਂ ਦੇ ਨਾਲ ਤੇ Bhagwant Mann ਹੋਰਾਂ ਵੱਲੋਂ ਸ਼ਾਮ ਛੇ ਵਜੇ ਦਾ ਟਾਈਮ ਦਿੱਤਾ ਗਿਆ ਸੀਗਾ ਕਿ ਸ਼ਾਮ ਛੇ ਵਜੇ ਤੱਕ ਤੁਹਾਨੂੰ ਪੂਰਾ ਇਨਸਾਫ ਮਿਲ ਜਾਏਗਾ, ਪਰ ਉਸ ਤੋਂ ਬਾਅਦ ਨਾ ਹੀ ਉਹਨਾਂ ਦੇ ਉਹਨਾਂ ਦੇ ਨਾਲ ਫੋਨ ਤੇ ਗੱਲ ਹੋ ਪਾਈ Bhagwant Mann ਹੋਰਾਂ ਦੇ ਨਾਲ ਤੇ ਨਾ ਹੀ ਪਰਿਵਾਰ ਉਹਨਾਂ ਦੇ ਨਾਲ ਅਪਰੋਚ ਕਰਨ ਅਪਰੋਚ ਕੀਤੀ, ਪਰ ਉਹਨਾਂ ਦੀ ਅਪਰੋਚ ਦੇ ਉੱਤੇ ਕੋਈ ਗੱਲ ਨਾ ਹੋ ਸਕੀ, ਜਿਸ ਦਾ ਇੱਕ ਬਹੁਤ ਹੀ ਵੱਡਾ ਇੰਪੈਕਟ ਬਾਅਦ ਚ ਦੇਖਣ ਨੂੰ ਮਿਲਿਆ ਕਿ ਲੋਕਾਂ ਵੱਲੋਂ ਵੀ ਭਗਵੰਤ ਸਰਕਾਰ ਦੇ ਖਿਲਾਫ ਆਵਾਜ਼ ਚੁੱਕਣੀ ਸ਼ੁਰੂ ਕਰ ਦਿੱਤੀ। ਸੋ ਤੁਹਾਡਾ ਕੀ ਕੁਝ ਕਹਿਣਾ ਇਸ ਸਾਰੇ ਮਾਮਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।